ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਸਭ ਤੋਂ ਪਹਿਲਾਂ ਤਾਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਰ ਪ੍ਰਕਾਸ਼ ਪੁਰਬ ਦੀਆਂ ਜੀ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਦੀ ਜੀ ਆਪਣੀ ਵੀਡੀਓ ਹੈਗੀ ਆ ਵੀ ਆਪਾਂ ਵਾਹਿਗੁਰੂ ਦੇ ਅੱਗੇ ਅਰਦਾਸ ਕਿਵੇਂ ਕਰੀਏ ਤਾਂ ਕਿ ਆਪਣੀ ਅਰਦਾਸ ਪ੍ਰਵਾਨ ਹੋਵੇ, ਵਾਹਿਗੁਰੂ ਜੀ ਆਪਣੀ ਅਰਦਾਸ ਨੂੰ ਸੁਣਨ, ਠੀਕ ਹੈ, ਤੇ ਕਿਸ ਢੰਗ ਨਾਲ ਕਰੀਏ ਜੀ। ਤੇ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ 'ਤੇ ਜੀ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ ਜੀ। ਕਿਸੇ ਕੋਈ ਵੀ ਆਪਾਂ ਪਾਠ ਕਰਦੇ ਹਾਂ, ਕੋਈ ਵੀ ਆਪਾਂ ਅਰਦਾਸ ਕਰਦੇ ਹਾਂ, ਤੇ ਉਹਦੇ ਲਈ ਜੀ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਜਿੰਨਾ ਟਾਈਮ ਆਪਾਂ ਪਰਮਾਤਮਾ 'ਤੇ ਵਿਸ਼ਵਾਸ ਨਹੀਂ ਕਰਦੇ, ਓਨਾ ਟਾਈਮ ਜੀ ਕਿਸੇ ਵੀ ਪਾਠ ਦਾ ਆਪਾਂ ਨੂੰ ਕੋਈ ਫਲ ਨਹੀਂ ਮਿਲਦਾ ਗਾ। ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਹੈ ਵੀ ਆਪਾਂ ਭਰੋਸਾ ਰੱਖਣਾ ਬਹੁਤ ਜ਼ਰੂਰੀ ਹੈ। ਉੱਥੇ ਹੀ ਵਾਹਿਗੁਰੂ ਖੁਦ, ਜਿੱਥੇ ਵਿਸ਼ਵਾਸ ਹੁੰਦਾ ਹੈ ਜੀ, ਉੱਥੇ ਵਾਹਿਗੁਰੂ ਖੁਦ ਆਪਣੀ ਮਦਦ ਕਰਦੇ ਆ, ਆਪਣੇ ਦੁੱਖਾਂ ਨੂੰ ਦੂਰ ਕਰਦੇ ਆ, ਆਪਣੀਆਂ ਅਰਦਾਸਾਂ ਨੂੰ ਪ੍ਰਵਾਨ ਕਰਦੇ ਆ। ਅਤੇ ਦੂਜੀ ਗੱਲ ਹੈ ਜੀ, ਵਾਹਿਗੁਰੂ ਅੱਗੇ ਅਰਦਾਸ ਕਰਨਾ ਇਸ ਤਰੀਕੇ ਨਾਲ ਕਰੋ ਕਿ ਇੱਕ ਅਰਦਾਸ ਨਾਲ ਆਪਣੇ ਕਈ ਦੁੱਖਾਂ ਨੂੰ ਪਰਮਾਤਮਾ ਦੂਰ ਕਰ ਦੇਣ। ਭਾਵ ਹੈ ਕਿ ਪਰਮਾਤਮਾ ਦੇ ਅੱਗੇ ਨੀਵੇਂ ਹੋ ਕੇ, ਹੱਥ ਜੋੜ ਕੇ, ਸਿਰ ਝੁਕਾ ਕੇ ਅਤੇ ਆਪਣੇ ਪੈਰਾਂ ਦੀਆਂ ਅੱਡੀਆਂ ਨੂੰ ਜੋੜ ਕੇ ਨਿਮਰਤਾ ਦੇ ਸਹਿਤ ਅਰਦਾਸ ਕਰਨੀ ਚਾਹੀਦੀ ਹੈ ਜੀ, ਕਿਉਂਕਿ ਉੱਥੇ ਆਪਾਂ ਵਾਹਿਗੁਰੂ ਦੇ ਦਰ 'ਤੇ ਜੀ ਇੱਕ ਮੰਗ 'ਤੇ ਹੁੰਦੇ ਹਾਂ, ਠੀਕ ਹੈ, ਆਪਾਂ ਵਾਹਿਗੁਰੂ ਤੋਂ ਮੰਗਣ ਗਏ ਹੁੰਦੇ ਹਾਂ। ਅਤੇ ਵਾਹਿਗੁਰੂ ਦੇ ਘਰ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਜੀ, ਅਤੇ ਸਾਰਿਆਂ ਨੂੰ ਹੀ ਆਪਣਾ ਸਿਰ ਝੁਕਾ ਕੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਤਾਂ ਕਿ ਆਪਣੀਆਂ ਅਰਦਾਸਾਂ ਪੂਰੀਆਂ ਹੋਣ। ਜਿੰਨੀ ਤੁਸੀਂ ਨਿਮਰਤਾ ਦੇ ਸਹਿਤ ਤੁਸੀਂ ਅਰਦਾਸ ਆਪਣੀ ਕਰੋਗੇ, ਬੇਨਤੀ ਕਰੋਗੇ ਵਾਹਿਗੁਰੂ ਦੇ ਮੂਹਰੇ, ਉਹ ਓਨੀ ਹੀ ਜਲਦੀ ਤੁਹਾਡੀ ਅਰਦਾਸ ਨੂੰ ਪ੍ਰਵਾਨ ਕਰਨਗੇ ਜੀ। ਦੇਖੋ, ਆਪਾਂ ਗੁਰੂ ਘਰ ਜਾ ਕੇ ਕਿਸੇ ਨੂੰ ਕੋਈ ਹੰਕਾਰ ਨਹੀਂ ਕਰਨਾ ਚਾਹੀਦਾ, ਠੀਕ ਹੈ, ਅਤੇ ਨਿਮਰਤਾ ਦੇ ਸਹਿਤ ਹੀ ਆਪਾਂ ਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਹੈਗੀ ਆ, ਤਾਂ ਕਿ ਆਪਣੀ ਅਰਦਾਸ ਛੇਤੀ ਤੋਂ ਛੇਤੀ ਵਾਹਿਗੁਰੂ ਪੂਰੀ ਕਰਨ। ਅਤੇ ਅਗਲੀ ਗੱਲ ਜੀ, ਅਰਦਾਸ ਕਰਨ ਦੇ ਸਮੇਂ ਅਤੇ ਆਪਣੇ ਨਾਲ ਨਾਲ ਸਰਬੱਤ ਦਾ ਭਲਾ ਜ਼ਰੂਰ ਮੰਗੋ ਜੀ, ਕਿਉਂਕਿ ਕਹਿੰਦੇ ਹੁੰਦੇ ਆ ਕਿ ਵਾਹਿਗੁਰੂ ਕੋਈ ਵੀ ਚੀਜ਼ ਆ ਉਹ ਆਪਾਂ ਨੂੰ ਦੁੱਗਣੀ ਕਰਕੇ ਵਾਪਸ ਕਰਦੇ ਆ। ਕਹਿਣ ਦਾ ਭਾਵ ਹੈ ਜੀ, ਜੇ ਆਪਾਂ ਕਿਸੇ ਲਈ ਸੁੱਖ ਮੰਗਾਂਗੇ ਤਾਂ ਵਾਹਿਗੁਰੂ ਦੁੱਗਣਾ ਕਰਕੇ ਸੁੱਖ ਆਪਾਂ ਨੂੰ ਦੇਣਗੇ, ਅਤੇ ਜੇ ਜੀ ਆਪਾਂ ਕਿਸੇ ਲਈ ਦੁੱਖ ਮੰਗਾਂਗੇ ਤਾਂ ਉਦੋਂ ਦੁੱਗਣੇ ਦੁੱਖ ਪਰਮਾਤਮਾ ਆਪਣੀ ਝੋਲੀ ਦੇ ਵਿੱਚ ਪਾਉਣਗੇ। ਇਸ ਕਰਕੇ ਜੀ ਸਭ ਲਈ ਸਰਬੱਤ ਦਾ ਭਲਾ ਮੰਗੋ, ਸਭ ਲਈ ਖੁਸ਼ੀਆਂ ਮੰਗੋ।
ਅਤੇ ਵਾਹਿਗੁਰੂ ਤੋਂ ਜੀ ਇੰਨੇ ਨੀਵੇਂ ਹੋ ਕੇ ਅਰਦਾਸ ਬੇਨਤੀ ਵਾਹਿਗੁਰੂ ਦੇ ਮੂਹਰੇ ਕਰਿਆ ਕਰੋ ਤਾਂ ਕਿ ਵਾਹਿਗੁਰੂ ਵੀ ਆਪਣੀ ਅਰਦਾਸ ਬੇਨਤੀ ਨੂੰ ਇੰਨੀ ਜਲਦੀ ਸਵੀਕਾਰ ਕਰਿਆ ਕਰਨ ਕਿ ਉਹਨਾਂ ਨੂੰ ਇਹ ਲੱਗੇ ਵੀ ਹਾਂ, ਇਹ ਵਾਕਈ ਇਹ ਇਨਸਾਨ ਨਿਮਰਤਾ ਸਹਿਤ ਬੇਨਤੀ ਕਰਦਾ ਏ ਅਤੇ ਮੈਂ ਵੀ ਕਿਉਂ ਇਹਦੀ ਅਰਦਾਸ ਪੂਰੀ ਨਾ ਕਰਾਂ। ਜੀ ਇੱਦਾਂ ਤੁਸੀਂ ਕਰੋਗੇ, ਅਰਦਾਸ ਬੇਨਤੀ ਕਰੋਗੇ ਨਾ ਤੁਸੀਂ, ਤੁਹਾਡੀਆਂ ਅਰਦਾਸਾਂ ਤੁਸੀਂ ਦੇਖਿਓ ਕਿ ਬਹੁਤ ਜਲਦੀ ਜੀ ਪੂਰੀਆਂ ਹੋਣਗੀਆਂ। ਕਿਉਂਕਿ ਹਰ ਇੱਕ ਇਨਸਾਨ ਹੈ ਜੀ ਦੁਖੀ ਹੈ ਅਤੇ ਆਪਣਾ ਕਈ ਵਾਰ ਪਰਮਾਤਮਾ ਤੋਂ ਵਿਸ਼ਵਾਸ ਵੀ ਉੱਠ ਜਾਂਦਾ ਹੈਗਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਜ਼ਿਆਦਾ ਹੈਗੇ ਆ। ਪਰ ਜੀ ਇਹ ਨਾ ਸੋਚਿਆ ਕਰੋ ਵੀ ਸਾਰੇ ਦੁੱਖ ਤੁਹਾਡੀ ਹੀ ਜ਼ਿੰਦਗੀ ਦੇ ਵਿੱਚ ਹੈਗੇ ਆ। ਵਾਹਿਗੁਰੂ ਦਾ ਨਾਮ ਜਪਿਆ ਕਰੋ ਜੀ, ਨਾਮ ਸਿਮਰਨ ਕਰਿਆ ਕਰੋ, ਤੁਰੇ ਫਿਰਦੇ ਕੰਮ ਕਰਦੇ ਵੀ ਸਿਮਰਨ ਵਾਹਿਗੁਰੂ ਦਾ ਕਰਿਆ ਕਰੋ, ਅਰਦਾਸ ਬੇਨਤੀ ਪਰਮਾਤਮਾ ਦੇ ਮੂਹਰੇ ਕਰਿਆ ਕਰੋ। ਜਦੋਂ ਵੀ ਤੁਹਾਡਾ ਟਾਈਮ ਲੱਗਦਾ ਹੈ, ਤੁਸੀਂ ਪਾਠ ਕਰਕੇ ਅਰਦਾਸ ਬੇਨਤੀ ਕਰਦੇ ਹੋ ਤਾਂ ਉਹਨੂੰ ਬਿਲਕੁਲ ਪੂਰੇ ਸੱਚੇ ਮਨ ਦੇ ਨਾਲ ਜੀ ਅਰਦਾਸ ਬੇਨਤੀ ਨੂੰ ਆਪਣੀ ਨੂੰ ਕਰਿਆ ਕਰੋ, ਤਾਂ ਕਿ ਪਰਮਾਤਮਾ ਤੁਹਾਡੀ ਅਰਦਾਸ ਬੇਨਤੀ ਨੂੰ ਛੇਤੀ ਤੋਂ ਛੇਤੀ ਸੁਣਨ। ਅਤੇ ਇਹਦਾ ਜੀ ਸਭ ਤੋਂ ਵਧੀਆ ਤਰੀਕਾ ਇਹੀ ਹੈਗਾ, ਇਹ ਕਹਿਣ ਦਾ ਭਾਵ ਹੈ ਵੀ ਵਾਹਿਗੁਰੂ ਤੋਂ ਮੰਗਣ ਦਾ ਤਰੀਕਾ ਇਹੀ ਹੈਗਾ ਕਿ ਨੀਵੇਂ ਹੋ ਕੇ ਅਤੇ ਨਿਮਰਤਾ ਦੇ ਸਹਿਤ ਹੀ ਅਰਦਾਸ ਬੇਨਤੀ ਕਰਿਆ ਕਰੋ। ਜੇ ਜੀ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਤਾਂ ਕਿ ਤੁਹਾਨੂੰ ਮੋਟੀਵੇਸ਼ਨ ਮਿਲਦਾ ਰਹੇ। ਕਿਉਂਕਿ ਜਦੋਂ ਆਪਾਂ ਨੂੰ ਕੋਈ ਵੀ ਇਨਸਾਨ ਜਿਹਦੇ ਨਾਲ ਖੁਦ ਨਾਲ ਹੋਈ ਹੋਵੇ, ਉਹ ਆਪਾਂ ਨੂੰ ਕੋਈ ਗੱਲ ਸਮਝਾਉਂਦਾ ਹੈ ਨਾ, ਤਾਂ ਉਸ ਇਨਸਾਨ 'ਤੇ ਅਤੇ ਵਾਹਿਗੁਰੂ 'ਤੇ ਆਪਾਂ ਨੂੰ ਬਹੁਤ ਛੇਤੀ ਭਰੋਸਾ ਹੋ ਜਾਂਦਾ ਹੈ ਜੀ ਕਿ ਵਾਹਿਗੁਰੂ ਹਾਂ ਕਰਨੀ ਵਾਲੇ ਆ, ਵਾਹਿਗੁਰੂ ਆਪਣੀਆਂ ਜ਼ਰੂਰ ਸੁਣਦੇ ਨੇ, ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਹੋਣ ਜੀ, ਅਤੇ ਪਰਮਾਤਮਾ ਆਪਣੀ ਜ਼ਰੂਰ ਸੁਣਦੇ ਨੇ ਜੀ, ਜ਼ਰੂਰ ਸਵੀਕਾਰ ਕਰਦੇ ਆ। ਅਤੇ ਪੂਰੀ ਵੀਡੀਓ ਦੇਖਿਆ ਕਰੋ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ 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 ਧੰਨਵਾਦ ਜੀ, ਅਤੇ ਇੱਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਧੰਨਵਾਦ ਜੀ।